ਇਹ 60 ਹਾਰਸ ਪਾਵਰ ਦੇ ਵਿੱਚ ਟਰੈਕਟਰ ਆ ਜਾਂਦਾ। ਤੇ ਉਹ ਤੋਂ ਬਾਅਦ ਜੇ ਗੱਲ ਕਰੀਏ ਨਾ ਬਈ ਕੰਡੀਸ਼ਨ ਦਾ, ਇਹ ਬਿਨਾ ਬੰਪਰ ਨੂੰ, ਬੰਪਰ ਨੂੰ ਛੱਡ ਕੇ ਇਹ ਸਾਰਾ ਓਰੀਜਨਲ ਹੈ। ਇਹਦੇ ਵੇਟ ਲੱਗੇ ਹੁੰਦੇ ਆ ਧਰਮੇ, ਚੈੱਕ ਕਰਵਾ ਦੇ ਬਾਈ। ਹੈਂ, ਪਹਿਲਾਂ ਵਿੱਚੋਂ ਧਰਮੇ ਚੈੱਕ ਕਰਵਾ ਬਈ ਕੰਡੀਸ਼ਨ। ਇਹਦੇ ਟਰਬੋ ਲੱਗੀ ਹੋਈ ਆ, ਟਰਬੋ ਲੱਗੀ ਹੋਈ ਹੈ। ਕੰਡੀਸ਼ਨ ਦਾ ਸਾਰੇ ਓਰੀਜਨਲ ਹੈ। ਤੇ ਵੱਡੀ ਗੱਲ ਦੱਸਾਂ, ਇਹ ਸਾਰਾ ਟਰੈਕਟਰ ਓਰੀਜਨਲ ਨਹੀਂ ਧਰਮੇ, ਇਹਦੇ ਨਾਲ ਕੱਲੀ ਕੱਲੀ ਪਾਈਪ ਵੀ ਨਾਲ ਦੀ ਆ। ਹੋਸ ਪਾਈਪ ਦਿਖਾ ਦੀ, ਚੈੱਕ ਕਰਵਾ ਦੇ। ਇਹ ਏਅਰ ਕਲੀਨਰ ਵਾਲੀ ਪਾਈਪ ਇਹਦੀ ਨਾਲ ਦੀ ਹੈ। ਉਹ ਤੋਂ ਬਾਅਦ ਉਰੇ ਆ ਜਾ, ਆਹ ਮਾਰਕਾ ਵੀ ਚੈੱਕ ਕਰਵਾ ਦੇ। ਇਹ 2012 ਮਾਡਲ ਹੈ, 11 ਦੇ ਮਾਰਕੇ ਨੇ ਟਰੈਕਟਰ ਨੂੰ। ਤੇ ਆਹ ਕੰਡੀਸ਼ਨ ਦਾ ਬਈ ਦੇਖੀ, ਆਹ ਸਾਰਾ ਓਰੀਜਨਲ ਹੈ। ਦੇਖੋ ਮਿੱਤਰੋ, ਜਦੋਂ ਆਪਾਂ ਜਲੰਧਰ ਤੋਂ ਹੁਸ਼ਿਆਰਪੁਰ ਨੂੰ ਜਾਂਦੇ ਆ ਨਾ, ਰਸਤੇ ਦੇ ਵਿੱਚ ਪੈ ਜਾਂਦਾ ਹੈ ਆਦਮਪੁਰਾ ਪਿੰਡ। ਆਦਮਪੁਰੇ ਦੇ ਬਿਲਕੁਲ ਲਾਗੇ ਪੈ ਜਾਂਦਾ ਉਦੇਸੀਆਂ, ਉਦੇਸੀਆਂ ਪਿੰਡ। ਤੇ ਉਦੇਸੀਆਂ ਪਿੰਡ ਦੇ ਵਿੱਚ ਨਾ ਦਰਬਾਰ ਸਾਹਿਬ ਦੇ, ਧਰਮੇ ਇੱਧਰ ਕੈਮਰਾ ਮਾਰੀਂ, ਬਿਲਕੁਲ ਸਾਹਮਣੇ ਇੱਧਰ ਆ ਬਾਜ ਵਾਲੀ ਕੋਠੀ ਹੈ ਤੇ ਕੋਠੀ ਦੇ ਵਿੱਚ ਇੱਕ ਜੌਂਡੀਅਰ ਟਰੈਕਟਰ ਖੜਾ ਹੈ। ਕੰਡੀਸ਼ਨ ਦੇਖੋ ਟਰੈਕਟਰ ਦੀ, ਇੱਥੋਂ ਖੜੇ ਹੀ ਚੈੱਕ ਕਰਾ ਦੇ ਧਰਮੇ ਵੀ ਟਰੈਕਟਰ ਦਾ ਖੜਾਵਾ ਕਿੰਨਾ ਘੈਂਟ ਹੈ, ਹਨਾ। ਇਹ ਭਾਜੀ ਨਾ ਬਾਹਰ ਗਏ ਹੋਏ ਨੇ ਇੰਗਲੈਂਡ ਦੇ ਵਿੱਚ, ਸ਼ਾਇਦ ਸਾਨੂੰ ਦੱਸਦੇ ਸੀ ਇੰਗਲੈਂਡ 'ਚ ਨੇ। ਤੇ ਜੇ ਕਿਸੇ ਸੱਜਣ ਨੇ ਇਹ ਟਰੈਕਟਰ ਖਰੀਦਣਾ ਹੋਇਆ ਮਿੱਤਰੋ, ਇਹ ਟਰੈਕਟਰ ਵਿਕਾਊ ਹੈ। ਬਹੁਤ ਦਿਨਾਂ ਤੋਂ ਭਾਜੀ ਫੋਨ ਲਾ ਰਹੇ ਸੀ, ਕਹਿੰਦੇ ਭੱਟੀ ਆਪਣੇ ਨਾ ਘਰੇ ਟਰੈਕਟਰ ਖੜਾ ਹੈ, ਵੀ ਜੇ ਕਿਸੇ ਭਰਾ ਨੇ ਖਰੀਦਣਾ ਹੋਇਆ ਨਾ, ਪੰਜਾਬ ਦਾ ਨੰਬਰ ਆ, ਫਸਟ ਪਾਰਟੀ ਹੈ। ਤੇ ਕਹਿੰਦੇ ਅਸੀਂ ਚਲਾਉਣੇ ਬਹੁਤ ਘੱਟ ਆ। ਤਾਂ ਕਰਕੇ ਅੱਜ ਮਿੱਤਰੋ ਤੁਹਾਡੇ ਵਾਸਤੇ ਸਪੈਸ਼ਲ ਵੀਡੀਓ ਕਰਨ ਆਏ ਆ। ਬੰਪਰ ਤੋਂ ਲੈ ਕੇ ਲਿੰਕਾਂ ਤੱਕ ਧਰਮੇ ਸਾਰਾ ਟਰੈਕਟਰ ਓਰੀਜਨਲ ਹੈ। ਤੇ ਆਹ ਜ਼ਰੂਰ ਬੰਪਰ ਮੈਂ ਕਹਿੰਦਾ ਪੇਂਟ ਇਹਦਾ ਹੈਗਾ, ਹਨਾ, ਬੰਪਰ ਇਹਦਾ ਪੇਂਟ ਹੈ, ਕੰਡੀਸ਼ਨ ਦਾ ਇਹ ਸਾਰਾ ਓਰੀਜਨਲ ਹੈ। ਤੇ ਪਹਿਲਾਂ ਚਾਰੇ ਪਾਸੇ ਉਹਦੇ ਕੈਮਰਾ ਮਾਰ ਕੇ ਆ, ਉਹ ਤੋਂ ਬਾਅਦ ਫਿਰ ਇਹਦੀ ਆਪਾਂ ਡਿਟੇਲ ਸ਼ੁਰੂਆਤ ਕਰਦੇ ਹਾਂ। ਤੇ ਜਿਹੜੇ ਸੱਜਣ ਘਰੇ ਨੇ ਇਸ ਟਾਈਮ, ਉਹ ਥੋੜਾ ਜਿਹਾ ਸੰਗ ਰਹੇ ਨੇ, ਕਹਿੰਦੇ ਭਾਜੀ ਵੀ ਅਸੀਂ ਕਦੇ ਵੀਡੀਓ ਦੇ ਵਿੱਚ ਆਏ ਨਹੀਂ, ਤਾਂ ਕਰਕੇ ਨਾ। ਮੈਂ ਕਿਹਾ ਭਾਜੀ ਚਲੋ ਕੋਈ ਗੱਲ ਨਹੀਂ, ਵੀ ਜੇ ਤੁਸੀਂ ਨਹੀਂ ਵੀਡੀਓ ਚ ਆਉਣਾ, ਅਸੀਂ ਇਕੱਲੀ ਟਰੈਕਟਰ ਦਿਖਾ ਦਿੰਦੇ ਆ। ਧਰਮੇ ਸ਼ੁਰੂਆਤ ਦੇ ਵਿੱਚ ਹੀ ਦਿਖਾ ਦੇ। 5060 E tractor ਹੈ ਇਹ, 5060 E ਮਾਰਕੇ ਦੇ ਵਿੱਚ ਹੈ। ਇਹ 60 ਹਾਰਸ ਪਾਵਰ ਦੇ ਵਿੱਚ ਟਰੈਕਟਰ ਆ ਜਾਂਦਾ। ਤੇ ਉਹ ਤੋਂ ਬਾਅਦ ਜੇ ਗੱਲ ਕਰੀਏ ਨਾ ਬਈ ਕੰਡੀਸ਼ਨ ਦਾ, ਇਹ ਬਿਨਾ ਬੰਪਰ ਨੂੰ, ਬੰਪਰ ਨੂੰ ਛੱਡ ਕੇ ਇਹ ਸਾਰਾ ਓਰੀਜਨਲ ਹੈ। ਇਹਦੇ ਵੇਟ ਲੱਗੇ ਹੁੰਦੇ ਆ ਧਰਮੇ, ਚੈੱਕ ਕਰਵਾ ਦੇ ਬਾਈ। ਹੈਂ, ਉਹ ਤੋਂ ਬਾਅਦ ਹੁਣ ਗੱਲ ਕਰਦੇ ਆ, ਪਹਿਲੇ ਇਹਦੀ ਸ਼ੋਅ ਖੋਲੀਏ। ਤੇ ਦੇਖ, ਪਹਿਲਾਂ ਵਿੱਚੋਂ ਧਰਮੇ ਚੈੱਕ ਕਰਵਾ ਬਈ ਕੰਡੀਸ਼ਨ। ਇਹਦੇ ਟਰਬੋ ਲੱਗੀ ਹੋਈ ਆ, ਟਰਬੋ ਲੱਗੀ ਹੋਈ ਆ। ਕੰਡੀਸ਼ਨ ਦਾ ਸਾਰੇ ਓਰੀਜਨਲ ਹੈ। ਤੇ ਵੱਡੀ ਗੱਲ ਦੱਸਾਂ, ਇਹ ਸਾਰਾ ਟਰੈਕਟਰ ਓਰੀਜਨਲ ਨਹੀਂ ਧਰਮੇ, ਇਹਦੇ ਨਾਲ ਕੱਲੀ ਕੱਲੀ ਪਾਈਪ ਵੀ ਨਾਲ ਦੀ ਆ। ਹੋਸ ਪਾਈਪ ਦਿਖਾ ਦੀ, ਚੈੱਕ ਕਰਵਾ ਦੇ। ਇਹ ਏਅਰ ਕਲੀਨਰ ਵਾਲੀ ਪਾਈਪ ਇਹਦੀ ਨਾਲ ਦੀ ਆ। ਉਹ ਤੋਂ ਬਾਅਦ ਉਰੇ ਆ ਜਾ, ਆਹ ਸੈਲਫ ਤੇ ਨਾ ਜਿਹੜਾ ਆਹ ਲੱਗਿਆ ਹੋਇਆ ਬਈ, ਆਹ ਮਾਰਕਾ ਵੀ ਚੈੱਕ ਕਰਵਾ ਦੇ। ਇਹ 2012 ਮਾਡਲ ਹੈ, 11 ਦੇ ਮਾਰਕੇ ਨੇ ਟਰੈਕਟਰ ਨੂੰ। ਤੇ ਆਹ ਕੰਡੀਸ਼ਨ ਦਾ ਬਈ ਦੇਖੀ, ਆਹ ਸਾਰਾ ਓਰੀਜਨਲ ਹੈ। ਦੇਖੋ, ਆਹ ਸਾਰੀ ਵਾਇਰਿੰਗ ਕੰਪਲੀਟ ਕੰਪਨੀ ਦੀ ਹੈ ਜਿਹੜੀ ਨਾਲ ਆਉਂਦੀ ਹੈ। ਉਹ ਤੋਂ ਬਾਅਦ ਹੀਟ, ਇਹ 5060 E ਦਾ ਇਹ ਟੌਪ ਮਾਡਲ ਹੈ, ਹੀਟ ਗਾਰਡ ਇਹਨੂੰ ਲੱਗੇ ਹੋਏ ਨੇ। ਧਰਮੇ ਪੈਰਦਾਨਾਂ ਦਾ ਚੈੱਕ ਕਰਵਾ ਦੇ ਬਈ। ਬਾਕੀ ਪੈਰਦਾਨਾਂ ਤੋਂ ਇਲਾਵਾ ਆਹ ਵੀ ਚੈੱਕ ਕਰਵਾ ਦੇ। ਆਹ ਬ੍ਰੇਕਾਂ ਵਾਲੇ, ਇਹ ਜੇ ਬਾਹਲਾ ਚੱਲਿਆ ਹੁੰਦਾ ਨਾ, ਸਾਰੇ ਦਮਕੜੇ ਜਿਹਦੇ ਘਸ ਜਾਂਦੇ ਹੁੰਦੇ ਆ, ਹਨਾ। ਪੈਰਦਾਨਾਂ ਤੋਂ ਕਲਰ ਸਾਰੇ ਹੀ ਖੜਾ। ਸਾਈਡ ਗੇਅਰ ਦੇ ਵਿੱਚ ਹੁੰਦਾ ਇਹ, 3 ਸਪੀਡ ਦੇ ਵਿੱਚ ਆ।
3 ਸਪੀਡ ਦੇ ਵਿੱਚ ਹੈ ਤੇ ਆਹ ਕੰਡੀਸ਼ਨ ਦਾ ਸਾਰਾ ਓਰੀਜਨਲ ਹੈ। ਸਟਾਰਟਿੰਗ ਟਰੈਕਟਰ ਦੀ ਪੂਰੀ ਘੈਂਟ ਹੈ। ਤੇ ਉਰੇ ਆ ਬਾਈ, ਆਹ ਹਿੱਸਾ ਵੀ ਚੈੱਕ ਕਰਵਾ ਦੇ ਲੈ, ਆਹ ਸਪੈਡਲਾਂ ਸਪੂਡਲਾਂ ਦਾ ਸਾਰਾ ਦਿਖਾ ਦੇ ਲੈ। ਹਿੱਸੇ ਦਾ ਕਲਰ ਦੇਖੋ, ਉਨਾ ਹੀ ਖੜਾ ਜਦੋਂ ਏਜੰਸੀ ਚੋਂ ਆਇਆ ਹੋਊਗਾ। ਇਹ ਨਹੀਂ ਹੈਗਾ ਵੀ ਕਰਚਿਆਂ ਦੇ ਵਿੱਚ ਜਿਵੇਂ ਆਪਾਂ ਵਾੜ ਲੈਂਦੇ ਆ ਹਨਾ, ਵੀ ਸਾਰੀ ਮਤਲਬ ਆਹ ਰੰਗ ਰੁੰਗ ਜਾਂ ਪਹਿਲਾਂ ਹਿੱਸੇ ਤੇ ਉਤਰਦਾ ਹੁੰਦਾ। ਉਹ ਤੋਂ ਬਾਅਦ ਆ ਪਲੇਟ ਲੱਗੀ ਪਈ ਹੈ, ਚੈੱਕ ਕਰਵਾ ਦੇ ਬਾਈ। ਆਹ ਦਿਖਾ ਦੇ ਲੈ, ਕਰਵਾ ਦੇ ਚੈੱਕ, ਆਹ ਦੇਖ ਲੈ। Made in India, India the pump ਹੈ ਇਹਨੂੰ। ਇਹ ਤੇ ਰੂਟਰ ਪੰਪ ਦੇ ਵਿੱਚ ਹੈ ਇਹ। ਬਲਾਕ ਬਲੂਕ ਦਾ ਸਾਰਾ ਟਰੈਕਟਰ ਪੂਰਾ ਘੈਂਟ ਹੈ। ਤੇ ਜੇ ਗੱਲ ਕਰੀਏ ਮੂਹਰਲੇ ਰਿਮ ਵੀ ਦਿਖਾ ਦੇ ਬਾਈ। ਤੇ ਟਾਇਰਾਂ ਦੀ ਕੰਡੀਸ਼ਨ ਹੋਊ ਲਗਭਗ ਇਹਦੀ 60 ਤੋਂ 65 ਪੈਸੇ ਹੋਣੀ ਆ, 60-65 ਪੈਸੇ ਦੇ ਟਾਇਰਾਂ ਦੀ ਕੰਡੀਸ਼ਨ ਆ। ਆਹ ਇੱਥੋਂ ਵੀ ਚੈੱਕ ਕਰਵਾ ਦੇ ਵੀ ਕਿੰਨਾ ਸਾਫ਼ ਪਿਆ। ਆਹ ਲੀਵਰਾਂ ਤੋਂ ਚੈੱਕ ਕਰਵਾ ਦੇ, ਦੇਖ ਪੂਰੇ ਦੇ ਪੂਰੇ ਖੜੇ ਆ ਹਨਾ। ਆਹ ਮਗਰਾੜ ਵੀ ਦਿਖਾ ਦੇ ਬਾਈ, ਅੰਦਰੋਂ ਵੀ ਚੈੱਕ ਕਰਵਾ ਦੇ ਤੇ ਉੱਪਰੋਂ ਵੀ ਦਿਖਾ ਦੇ, ਉੱਪਰੋਂ ਟੇਪ ਹੋਏ ਹੋਏ ਆ ਤੇ ਚਾਰੇ ਟਾਇਰ ਇਹਨੂੰ ਗੁੱਡੀਅਰ ਦੇ ਨੇ। ਆਹ ਰਿਮ ਵੀ ਚੈੱਕ ਕਰਵਾ ਦੇ ਧਰਮੇ। ਤੇ ਆ ਜਾ ਕਰਾਂ, ਆਹ ਸਾਰਾ ਚੈੱਕ ਕਰਵਾ ਦੇ, ਟਿਊਬਾਂ ਟਾਬਾਂ ਦਾ, ਲਿੰਕਾਂ ਦਾ ਚੈੱਕ ਕਰਵਾ ਦੇ ਹਨਾ। ਤੇ ਬਾਕੀ ਇਹ ਬਟਨ ਵਾਲੀ ਇਹਨੂੰ ਆ ਜਿਹੜੀ ਲਿੰਕ ਕਹਿ ਦਿੰਦੇ ਆ, ਕੱਲਾ ਬੰਦਾ ਹੀ ਬੈਠ ਕੇ ਨਾ ਇੱਥੇ, ਮਤਲਬ ਚਾਹੇ ਹਲ ਪਾ ਲੇ ਚਾਹੇ ਕਰਾਹ ਪਾ ਲੇ, ਹੁਣ ਬਾਹਲਾ ਬੰਦੇ ਦੀ ਲੋੜ ਨਹੀਂ ਪੈਂਦੀ। ਇੱਥੋਂ ਹੀ ਐਡਜਸਟੇਬਲ ਹੋ ਜਾਂਦੀ ਹੁੰਦੀ ਹੈ ਇਹਦੀ ਹੁੱਕ ਸਾਰੀ, ਉੱਚੀ ਨੀਵੀਂ ਜੇ ਕਰਨੀ ਹੋਵੇ। ਉਹ ਤੋਂ ਬਾਅਦ ਯਾਰ ਸਾਂਭਿਆ ਹੋਇਆ ਡਬਲ ਪੰਪ ਆ ਧਰਮੇ ਹਨਾ। ਤੇ ਜਾਣੀ ਕਿ ਸਾਰਾ ਟਰੈਕਟਰ ਸੀਲਡ ਆ। ਤੁਹਾਨੂੰ ਸਟਾਰਟ ਕਰਕੇ ਵੀ ਦਿਖਾ ਦਿੰਦੇ ਆ ਵੀ ਇਹਦੀ ਸਟਾਰਟਿੰਗ ਕਿੱਦਾਂ ਦੀ ਆ ਟਰੈਕਟਰ ਦੀ। ਭਾਜੀ ਕਹਿੰਦੇ ਆ ਵੀ ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ ਯਾਰ ਟਰੈਕਟਰ ਤੇ ਹਨਾ। ਦੇਖ ਲੈ, ਹੈਂ? ਦੇਖ, ਜਾਣੀ ਕਿ ਟਰੈਕਟਰ ਚੰਗਾ ਬਹੁਤ ਆ ਤੇ ਪੂਰਾ ਘੈਂਟ ਆ ਯਾਰ, ਜੇ ਕਿਸੇ ਸੱਜਣ ਨੇ ਖਰੀਦਣਾ। ਤੇ ਬਾਕੀ ਮਿੱਤਰੋ ਗੱਲ ਆ ਜਾਂਦੀ ਆ ਡਿਮਾਂਡ ਤੇ। ਮੈਂ ਭਾਜੀ ਨੂੰ ਪੁੱਛਿਆ ਤੇ ਮੈਂ ਕਿਹਾ ਭਾਜੀ ਆਪਾਂ ਦੇਣਾ ਕਿੰਨੇ ਦਾ ਟਰੈਕਟਰ? ਭਾਜੀ ਕਹਿੰਦੇ ਵੀਰੇ 4,70,000 ਰੁਪਈਆ ਇਹ ਟਰੈਕਟਰ ਦੀ ਡਿਮਾਂਡ ਹੈ। ਬਾਕੀ ਮੌਕੇ ਤੇ ਹਲਕਾ ਫੁਲਕਾ ਤੁਹਾਡਾ ਮਾਣ ਤਾਣ ਹੋ ਸਕਦਾ। ਆ ਸਟਿੱਕਰ ਸਟੂਕਰ ਧਰਮੇ ਸਾਰੇ ਨਾਲ ਦੇ ਨੇ ਬਈ, ਹਾਲੇ ਤੱਕ ਦੇਖ ਲੈ। ਆ ਕੋਠੀ ਦੇ ਵਿੱਚ ਅੰਦਰ ਟਰੈਕਟਰ ਖੜਦਾ, ਹਾਲੇ ਤੱਕ ਭੋਰਾ ਵੀ ਜਿਵੇਂ ਕਹਿੰਦੀ ਨਾ ਰੰਗ ਫਿੱਕਾ ਨਹੀਂ ਪਿਆ ਹੋਇਆ ਟਰੈਕਟਰ ਦਾ। ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ ਮਿੱਤਰੋ, ਪੂਰੀ ਗਾਰੰਟੀ ਵਾਲਾ ਟਰੈਕਟਰ ਹੈ। ਪਿੰਡ ਉਦੇਸੀਆਂ ਪੈ ਜਾਂਦਾ, ਡਿਸਟ੍ਰਿਕਟ ਜਲੰਧਰ ਦਾ ਪਿੰਡ ਹੈ। ਜਲੰਧਰ ਤੋਂ ਹੁਸ਼ਿਆਰਪੁਰ ਰੋਡ ਦੇ ਉੱਪਰ ਆਦਮਪੁਰਾ ਪੈ ਜਾਂਦਾ, ਆਦਮਪੁਰੇ ਦੇ ਬਿਲਕੁਲ ਨੇੜੇ ਉਦੇਸੀਆਂ ਪਿੰਡ ਪੈ ਜਾਂਦਾ। ਤੇ ਜੇ ਕਿਸੇ ਸੱਜਣ ਨੇ ਇਹ ਟਰੈਕਟਰ ਖਰੀਦਣਾ, ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖਤਾ, ਹੁਣੀ ਫੋਨ ਲਾਓ ਕਰਾਂ।